ਜਿਹੜੀ ਉਹ ਉਣਹੱਤਰ ਸਾਲਾ ਬੀਬੀ ਹੈ, ਉਹ ਪੰਜਾਬ ਕਿੱਥੋਂ ਆਈ ਸੀ ਔਰ ਉਸ ਦਾ ਜਿਹੜਾ ਕਤਲ ਹੁੰਦਾ ਹੈ, ਉਸ ਕਤਲ ਪਿੱਛੇ ਕਾਰਨ ਕੀ ਨਿਕਲੇ?
ਜਿਹੜੀ ਯੂ ਐਸ ਬੇਸਡ ਲੇਡੀ ਸੀ ਰੁਪਿੰਦਰ ਕੌਰ, ਉਹ ਯੂ ਐਸ ਏ ਤੋਂ ਆਈ ਸੀਗੀ ਜੁਲਾਈ ਦੇ ਮਹੀਨੇ ਦੇ ਵਿੱਚ। ਉਹ ਇਸ ਕਰਕੇ ਆਈ ਸੀਗੀ, ਇੱਕ ਯੂ ਕੇ ਬੇਸਡ ਹੈਗਾ ਚਰਨਜੀਤ ਸਿੰਘ, ਉਹਦੇ ਨਾਲ ਉਹਨੇ ਮੈਰਿਜ ਕਰਾਉਣੀ ਸੀ। ਜਦੋਂ ਲੇਡੀ ਯੂ ਐਸ ਤੋਂ ਆਈ ਤਾਂ ਉਹਨਾਂ ਦੇ ਘਰੇ ਲੇਡੀ ਜਿਹੜਾ ਕਿਲ੍ਹਾ ਰਾਏਪੁਰ ਸੁਖਜੀਤ ਸਿੰਘ ਦੇ ਘਰੇ ਰਹੀ। ਘਰੇ ਰਹਿਣ ਤੋਂ ਬਾਅਦ ਇਹਨਾਂ ਨੇ ਪਹਿਲਾਂ ਪਲਾਨ ਕੀਤਾ ਸੀਗਾ ਕਿ ਆਪਾਂ ਇਹਦਾ ਮਰਡਰ ਕਰਨਾ ਹੈਗਾ। ਸੁਖਜੀਤ ਨੇ ਕੀ ਕੀਤਾ, ਇੱਕ ਸਾਡੇ ਕੋਲ ਆ ਕੇ ਕੰਪਲੇਂਟ ਦੇ ਦਿੱਤੀ ਅਠਾਰਾਂ ਅੱਠ ਨੂੰ ਕਿ ਰੁਪਿੰਦਰ ਕੌਰ ਨਹੀਂ ਲੱਭ ਰਹੀ। ਕਿ ਜਿਹੜਾ ਸੁਖਜੀਤ ਸਿੰਘ ਸੀਗਾ, ਇਹਨੇ ਉਹ ਲੇਡੀ ਨੂੰ ਬੇਸਬਾਲ ਮਾਰ ਕੇ ਮਾਰਤਾ। ਇਹਨੇ ਦੋ ਵਾਰ ਉਹਦੇ ਸਿਰ ਤੇ ਕੀਤੇ, ਕਰਨ ਤੋਂ ਬਾਅਦ ਉੱਥੇ ਡੈੱਡ ਬੋਡੀ ਜਿਹੜੀ ਪਈ ਰਹੀ। ਕੋਲਿਆਂ ਦੇ ਉੱਪਰ ਉਹ ਲੇਡੀ ਦੀ ਡੈੱਡ ਬੋਡੀ ਪਾ ਕੇ, ਡੀਜ਼ਲ ਪਾ ਪਾ ਕੇ ਇਹਨੇ ਕੀ ਕੀਤਾ, ਸਟੋਰ ਦੇ ਵਿੱਚ ਮਰਡਰ ਕਰਤਾ ਸ਼ਾਮ ਨੂੰ। ਉਸ ਤੋਂ ਬਾਅਦ ਉਸੇ ਘਰ 'ਚ ਹੀ ਇਹਨੂੰ ਜਿਵੇਂ ਧੂਏ ਦਾ ਬਾਹਰ ਨਿਕਲਦਾ ਹੈਗਾ, ਉਹ ਇਨਫੋਰਮਰ ਨੇ ਸਾਨੂੰ ਦੱਸਿਆ ਸੀਗਾ ਵੀ ਮੈਂ ਇਹ ਮੈਨੂੰ ਗੱਲ ਦਾ ਪਤਾ ਲੱਗਿਆ।
ਕਿ ਜਿਹੜੇ ਆਪ ਖੁਦ ਮੈਸੇਜ ਟਾਈਪ ਕੀਤੇ ਗਏ ਉਸ ਲੇਡੀ ਦੇ ਫੋਨ ਦੇ ਵਿੱਚੋਂ, ਉੱਥੋਂ ਫੜਿਆ ਗਿਆ ਕੰਮ। ਪੰਜਾਹ ਲੱਖ ਰੁਪਈਆ ਸੁਪਾਰੀ ਦੇ ਕੇ ਤੇ ਵਿਦੇਸ਼ ਭੇਜਣ ਦੇ ਲਾਲਚ ਵਿੱਚ ਇੱਕ ਕਤਲ ਕਰਵਾਇਆ ਜਾਂਦਾ ਹੈ। ਇਹ ਕਤਲ ਕਿਸ ਦਾ ਹੋਇਆ? ਇੱਕ ਉਣਹੱਤਰ ਸਾਲ ਬੀਬੀ ਦਾ। ਇਹ ਕਹਿ ਸਕਦੇ ਹਾਂ ਕਿ ਉਸ ਬਜ਼ੁਰਗ ਔਰਤ ਨੂੰ ਮਰਵਾਉਣ ਦੇ ਪਿੱਛੇ ਸਾਜ਼ਿਸ਼ ਕਿਸ ਦੀ ਸੀ, ਚਾਲ ਕਿਸ ਦੀ ਸੀ, ਇਸ ਦੇ ਬਾਰੇ ਪੁਲਿਸ ਨੇ ਬਹੁਤ ਵੱਡੇ ਭੇਤ ਖੋਲ੍ਹੇ ਨੇ। ਇੱਕ ਕਾਤਲ ਨੂੰ ਕਾਬੂ ਕੀਤਾ ਗਿਆ। ਇਹ ਪੂਰਾ ਮਾਮਲਾ ਕਿਵੇਂ ਜੁੜਿਆ ਹੋਇਆ ਔਰ ਉਣਹੱਤਰ ਸਾਲਾ ਜਿਹੜੀ ਬੀਬੀ ਵਿਦੇਸ਼ ਤੋਂ ਇੱਕ N R I Punjab ਚੱਲ ਕੇ ਆਉਂਦੀ ਹੈ ਜੁਲਾਈ ਮਹੀਨੇ ਦੇ ਵਿੱਚ, ਕੁਝ ਦਿਨ ਹੀ ਬੀਤਦੇ ਨੇ ਤੇ ਉਸ ਦਾ ਕਤਲ ਹੋ ਜਾਂਦਾ ਹੈ, ਪਰ ਇਹ ਜਾ ਕੇ ਪਤਾ ਲੱਗਦਾ ਹੈ ਕੁਝ ਮਹੀਨਿਆਂ ਬਾਅਦ। ਇਹ ਸਾਰੇ ਕਤਲ ਕੇਸ ਦੀ ਕਹਾਣੀ ਕੀ ਹੈ, ਪੁਲਿਸ ਨੇ ਪੈੜਾਂ ਨੱਪਦਿਆਂ ਹੋਇਆਂ ਹੁਣ ਤੱਕ ਕੀ ਕੁਝ ਲੱਭਿਆ, ਇਹ ਸਾਰੇ ਬਾਰੇ ਗੱਲਬਾਤ ਕਰਾਂਗੇ। ਇਸ ਵਕਤ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੇ ਵਿੱਚ A C P ਦੇ ਤੌਰ ਤੇ ਤੈਨਾਤ ਹਰਜਿੰਦਰ ਸਿੰਘ ਗਿੱਲ ਸਾਡੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਇਸ ਕੇਸ ਦੇ ਵਿੱਚ ਪੁਲਿਸ ਟੀਮ ਦੇ ਨਾਲ ਮਿਲ ਕੇ ਕੀ ਕੁਝ ਹੁਣ ਤੱਕ ਹਾਸਲ ਕੀਤਾ, ਕੀ ਕੁਝ ਜਾਣਕਾਰੀ ਮਿਲੀ ਹੈ। ਸਭ ਤੋਂ ਪਹਿਲਾਂ ਗਿੱਲ ਸਾਹਿਬ, ਆ ਪੁਲਿਸ ਦੇ ਕੰਮਕਾਰ ਕਰਨ ਦੇ ਤਰੀਕੇ ਦੇ ਵਿੱਚ ਜਦੋਂ ਕੋਈ ਸੂਚਨਾ ਮਿਲਦੀ ਹੈ, ਕਈ ਵਾਰਾਂ ਤਾਂ ਬਹੁਤ ਦੇਰੀ ਹੋ ਜਾਂਦੀ ਹੈ ਤੇ ਕਈ ਵਾਰਾਂ ਭਾਵੇਂ ਕੇਸ ਦਾ ਪਤਾ ਬਹੁਤ ਦੇਰੀ ਬਾਅਦ ਲੱਗਦਾ ਹੈ ਤੇ ਜਲਦੀ ਪੈੜਾਂ ਨੱਪੀਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਜਿਹੜੀ ਉਹ ਉਣਹੱਤਰ ਸਾਲਾ ਬੀਬੀ ਹੈ, ਉਹ ਪੰਜਾਬ ਕਿੱਥੋਂ ਆਈ ਸੀ ਔਰ ਉਸ ਦਾ ਜਿਹੜਾ ਕਤਲ ਹੁੰਦਾ ਹੈ, ਉਸ ਕਤਲ ਪਿੱਛੇ ਕਾਰਨ ਕੀ ਨਿਕਲੇ?
ਜਿਹੜੀ ਯੂ ਐਸ ਬੇਸਡ ਲੇਡੀ ਸੀ ਰੁਪਿੰਦਰ ਕੌਰ, ਉਹ ਯੂ ਐਸ ਏ ਤੋਂ ਆਈ ਸੀਗੀ ਜੁਲਾਈ ਦੇ ਮਹੀਨੇ ਦੇ ਵਿੱਚ। ਉਹ ਇਸ ਕਰਕੇ ਆਈ ਸੀਗੀ, ਇੱਕ ਯੂ ਕੇ ਬੇਸਡ ਹੈਗਾ ਚਰਨਜੀਤ ਸਿੰਘ, ਉਹਦੇ ਨਾਲ ਉਹਨੇ ਮੈਰਿਜ ਕਰਾਉਣੀ ਸੀ। ਦੋਨੋਂ ਸੇਮ ਏਜ ਦੇ ਹੈਗੇ, ਉਣਾਸਠ ਇਅਰਸ ਓਲਡ ਦੀ ਲੇਡੀ ਹੈਗੀ ਹੈ ਤੇ ਨੀਅਰ ਅਬਾਊਟ ਸੱਤਰ ਸਾਲ ਦਾ ਚਰਨਜੀਤ ਸਿੰਘ ਹੈ, ਜਿਹੜਾ ਕਿ ਯੂਕੇ ਦਾ ਰਹਿਣ ਵਾਲਾ।
ਜੀ।
ਉਹਦਾ ਪਿਛਲਾ ਪਿੰਡ ਮਹਾ ਸਿੰਘ ਵਾਲਾ, ਮਹਿਮਾ ਸਿੰਘ ਵਾਲਾ ਡੇਹਲੋਂ ਥਾਣੇ 'ਚ ਹੀ ਪੈਂਦਾ ਹੈਗਾ।
ਜੀ।
ਉਹਨਾਂ ਨੇ ਕੀ ਕੀਤਾ, ਜਿਹੜਾ ਮਹਿਮਾ ਸਿੰਘ ਵਾਲੇ ਦਾ ਜਿਹੜਾ ਚਰਨਜੀਤ ਹੈ, ਇੱਕ ਇਹਦਾ ਦੋਸਤ ਹੈਗਾ ਸੁਖਜੀਤ ਸਿੰਘ, ਉਹ ਕਿਲ੍ਹਾ ਰਾਏਪੁਰ ਦਾ ਰਹਿਣ ਵਾਲਾ ਹੈ।
ਜੀ।
ਜਦੋਂ ਲੇਡੀ ਯੂ ਐਸ ਤੋਂ ਆਈ ਤਾਂ ਉਹਨਾਂ ਦੇ ਘਰੇ ਲੇਡੀ ਜਿਹੜਾ ਕਿਲ੍ਹਾ ਰਾਏਪੁਰ ਸੁਖਜੀਤ ਸਿੰਘ ਦੇ ਘਰੇ ਰਹੀ। ਘਰੇ ਰਹਿਣ ਤੋਂ ਬਾਅਦ ਇਹਨਾਂ ਨੇ ਪਹਿਲਾਂ ਪਲਾਨ ਕੀਤਾ ਸੀਗਾ ਕਿ ਆਪਾਂ ਇਹਦਾ ਮਰਡਰ ਕਰਨਾ ਹੈਗਾ।
ਹੂੰ।
ਮਰਡਰ ਇਸ ਲਈ ਕਰਨਾ ਸੀਗਾ ਕਿਉਂਕਿ ਉਹ ਉਸ ਨੂੰ ਲਵ ਅਫੇਅਰ 'ਚ ਚੱਲਦਾ ਸੀਗਾ, ਉਹ ਡਰਦਾ ਸੀਗਾ ਕਿਤੇ ਵੀ ਮੇਰੇ ਘਰੇ ਨਾ ਪਤਾ ਲੱਗ ਜੇ।
ਹੂੰ।
ਜੇ ਮੈਂ ਮੈਰਿਜ ਤੋਂ ਨਾ ਕਰਤੀ ਤਾਂ ਉਹ ਡਰਾਉਂਦੀ ਸੀ, ਮੈਂ ਤੇਰੇ ਤੇ ਰੇਪ ਦਾ ਕੇਸ ਰਜਿਸਟਰ ਕਰਾ ਦੂੰ।
ਹੂੰ।
ਤੇ ਸੁਖਜੀਤ ਸਿੰਘ ਇਸ ਗੱਲੋਂ ਡਰਦਾ ਸੀ, ਸੁਖਜੀਤ ਸਿੰਘ ਨੂੰ ਚਰਨਜੀਤ ਕਹਿੰਦਾ ਸੀ ਵੀ ਤੇਰੇ ਅਕਾਊਂਟ 'ਚ ਪੈਸੇ ਆਏ ਹੋਏ ਨੇ ਤਾਂ ਤੈਨੂੰ ਉਹ ਚਾਰ ਸੌ ਵੀਹ ਦੇ ਵਿੱਚ ਫਸਾ ਦੂਗੀ।
ਹੂੰ। ਹੂੰ।
ਇਸ ਕਰਕੇ ਇਹਨਾਂ ਨੇ ਇਹ ਸਟੋਰੀ ਰਚੀ ਹੈ ਮਰਡਰ ਦੀ।
ਇਹ ਜਿਹੜੀ ਮਰਡਰ ਦੀ ਸਟੋਰੀ ਰਚੀ ਜਾਂਦੀ ਹੈ, ਇਸ ਦੀ ਪਲੈਨਿੰਗ ਵਿਦੇਸ਼ ਵਿੱਚ ਪਹਿਲਾਂ ਹੀ ਹੋ ਚੁੱਕੀ ਸੀ ਜਦੋਂ ਬੀਬੀ ਇੱਥੇ ਆਉਂਦੀ ਹੈ, ਜਾਂ ਫਿਰ ਇੱਥੇ ਆਈ ਤੇ ਉਸ ਤੋਂ ਬਾਅਦ ਖਲਾਰਾ ਪਿਆ?
ਇਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀਗਾ।
ਹੂੰ।
ਪਲਾਨ ਬਣਾਉਣ ਤੋਂ ਬਾਅਦ ਜਦੋਂ ਸੁਖਜੀਤ ਦੇ ਘਰੇ ਰਹੀ ਲੇਡੀ, ਤੇ ਉਹਨਾਂ ਨੇ ਇੱਕ ਸੁਖਜੀਤ ਨੇ ਕੀ ਕੀਤਾ, ਇੱਕ ਸਾਡੇ ਕੋਲ ਆ ਕੇ ਕੰਪਲੇਂਟ ਦੇ ਦਿੱਤੀ ਅਠਾਰਾਂ ਅੱਠ ਨੂੰ ਕਿ ਰੁਪਿੰਦਰ ਕੌਰ ਨਹੀਂ ਲੱਭ ਰਹੀ ਜੋ ਮੇਰੇ ਕੋਲ ਆਈ ਸੀਗੀ।
ਹੂੰ। ਹੂੰ।
ਤੇ ਉਹਨੇ ਉਹਦੇ ਮੈਸੇਜ ਸੀਗੇ ਆਪ ਹੀ ਮੋਬਾਈਲ ਤੋਂ ਪਾ ਤੇ ਵੀ ਮੈਂ ਗੁਰੂ ਕੋਲ ਚੱਲੀ ਹਾਂ, ਗੁਰੂ ਜੀ ਕੋਲ ਚੱਲੀ ਹਾਂ, this and that ਕਰਕੇ ਉਹਨੇ ਮੈਸੇਜ ਪਾਤੇ ਵੀ ਸੋ that ਇਹ ਨਾ ਲੱਗੇ ਕਿ ਮੈਂ ਕਤਲ ਕੀਤਾ ਉਹਦਾ।
ਹੂੰ। ਅੱਛਾ। ਹੂੰ।
ਤੇ ਉਹ ਮੈਸੇਜ ਉਹਦੀ ਸਿਸਟਰ ਨੂੰ ਪਤਾ ਲੱਗਦੇ ਨੇ ਵੀ ਮੇਰੀ ਸਿਸਟਰ ਹੈ ਜਿਹੜੀ ਉਹ ਨਹੀਂ ਲੱਭ ਰਹੀ, ਵੀ ਮੈਸੇਜ ਜਿਹੜੇ ਇੰਗਲਿਸ਼ ਹੈ ਉਹ ਉਹਦੇ ਵਾਲੀ ਇੰਗਲਿਸ਼ ਤਾਂ ਹੈ ਨਹੀਂ, ਇਹ ਇਹ ਇੰਗਲਿਸ਼ 'ਚ ਵੀ ਬਹੁਤ ਫਰਕ ਸੀਗਾ।
ਹੂੰ। ਜੀ।
ਉਹਨੂੰ ਡਾਊਟ ਲੱਗਿਆ, ਉਹਨੇ ਯੂ ਐਸ ਐਮਬੈਸੀ 'ਤੇ ਵੀ ਕੰਪਲੇਂਟਾਂ ਪਾਈਆਂ ਇਹਨਾਂ ਦੀਆਂ।
ਹੂੰ। ਜੀ।
ਤੇ ਫਿਰ ਅਸੀਂ ਫਰਦਰ ਜਦੋਂ ਇਹਨੇ ਪਰਚਾ ਦਰਜ ਕਰਵਾਤਾ, ਹੁਣ ਪਹਿਲਾਂ ਤਿੰਨ ਸੌ ਛਿਆਲੀ ਆਈ ਪੀ ਸੀ ਹੁੰਦਾ ਸੀਗਾ, ਹੁਣ ਜਿਹੜਾ ਹੈਗਾ ਇੱਕ ਸੌ ਸਤਾਈ ਡੈਸ਼ ਛੇ ਬੀ ਐਨ ਐਸ ਦਰਜ ਕੀਤਾ ਸੀਗਾ।
ਜੀ। ਹੂੰ।
ਜਦੋਂ ਅਸੀਂ ਦਰਜ ਕੀਤਾ ਤੇ ਫਿਰ ਸਾਨੂੰ ਇਹਦੀ ਨੌ ਨੌ ਪੱਚੀ ਨੂੰ ਸਾਡਾ ਇਨਫੋ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਸੁਖਜੀਤ ਸਿੰਘ ਸੀਗਾ ਇਹਨੇ ਉਹ ਲੇਡੀ ਨੂੰ ਬੇਸਬਾਲ ਮਾਰ ਕੇ ਮਾਰਤਾ।
ਹੂੰ। ਅੱਛਾ।
ਮਾਰਨ ਤੋਂ ਬਾਅਦ ਕਿਉਂਕਿ ਜਿਹੜਾ ਸੁਖਜੀਤ ਸਿੰਘ ਹੈ, ਇਹ ਨੀਅਰ ਅਬਾਊਟ ਤੀਹ ਸਾਲ ਦਾ ਸੀਗਾ, ਉਹ ਲੇਡੀ ਉਣਾਸਠ ਸੱਤਰ ਇਅਰਸ ਓਲਡ ਸੀਗੀ ਇਹਨੇ ਦੋ ਵਾਰ ਉਹਦੇ ਸਿਰ ਤੇ ਕੀਤੇ।
ਜੀ। ਹੂੰ
ਕਰਨ ਤੋਂ ਬਾਅਦ ਉੱਥੇ ਡੈੱਡ ਬੋਡੀ ਜਿਹੜੀ ਪਈ ਰਹੀ।
ਹੂੰ
ਫਿਰ ਇਹਨੇ ਕੀ ਕੀਤਾ, ਜਿਹੜੇ ਉਹ ਡੈੱਡ ਬੋਡੀ ਸੀ ਨੇੜੇ ਹੀ ਉਹਨੇ ਭੱਠੀ ਕੋਲਿਆਂ ਲਾ ਕੇ ਰੱਖੀ ਹੋਈ ਸੀ।
ਅੱਛਾ।
ਕੋਲਿਆਂ ਦੇ ਉੱਪਰ ਉਹ ਲੇਡੀ ਦੀ ਡੈੱਡ ਬੋਡੀ ਪਾ ਕੇ, ਡੀਜ਼ਲ ਪਾ ਪਾ ਕੇ ਉਹਨੂੰ ਸਾੜ ਕੇ ਮਾਰਤਾ।
ਉਹ ਡੈੱਡ ਬੋਡੀ ਨੂੰ ਕਿੰਨੀ ਦੇਰ ਦੇ ਵਿੱਚ ਸਾੜਿਆ ਗਿਆ ਥੋੜਾ ਥੋੜਾ ਕਰਕੇ?
ਉਹਨੇ ਸ਼ਾਮ ਨੂੰ, ਜਿਵੇਂ ਸ਼ਾਮ ਨੂੰ ਛੇ ਵਜੇ ਉਹਨੇ ਮਰਡਰ ਕੀਤਾ, ਸਵਾ ਛੇ, ਸਾਢੇ ਛੇ ਉਹਨੂੰ ਦੁਬਾਰਾ ਉਹਨੇ ਡੈੱਡ ਬੋਡੀ ਤੇ ਤੇਲ ਪਾ ਪਾ ਕੇ ਰਾਤ ਨੂੰ ਸਾੜਤਾ, ਜਿਹੜਾ ਉਹਦਾ ਘਰ ਦੇ ਵਿੱਚ ਸਟੋਰ ਬਣਿਆ ਹੋਇਆ ਸੀਗਾ ਸਟੋਰ ਦੇ ਵਿੱਚ।
ਜੀ, ਹੂੰ ਤੇ ਸੁਖਜੀਤ ਸਿੰਘ ਨੇ ਜਿੱਥੇ ਮਰਡਰ ਕੀਤਾ ਉਹ ਆਪਦਾ ਉਹਦਾ ਘਰ ਸੀ, ਖੁਦ ਦਾ ਸੀ ਘਰ?
ਉਹਦਾ ਆਪਣਾ ਘਰ ਸੀ ਖੁਦ ਦਾ। ਇਹ ਅਨਮੈਰਿਡ ਹੈਗਾ ਹੈਗਾ ਇਹਦਾ ਇੱਕ ਭਰਾ ਹੋਰ ਆ, ਉਹ ਅੱਡ ਰਹਿੰਦਾ ਹੈਗਾ।
ਅੱਛਾ।
ਇਹਨੇ ਕੀ ਕੀਤਾ, ਸਟੋਰ ਦੇ ਵਿੱਚ ਮਰਡਰ ਕਰਤਾ ਸ਼ਾਮ ਨੂੰ, ਉਸ ਤੋਂ ਬਾਅਦ ਉਸੇ ਘਰ 'ਚ ਹੀ ਇਹਨੂੰ ਫੂਕਤਾ। ਫੂਕਣ ਤੋਂ ਬਾਅਦ ਥੋੜੀਆਂ ਜੀਆਂ ਜਿਵੇਂ ਧੂਏ ਦਾ ਬਾਹਰ ਨਿਕਲਦਾ ਹੈਗਾ, ਉਹ ਇਨਫੋਰਮਰ ਨੇ ਸਾਨੂੰ ਦੱਸਿਆ ਸੀਗਾ ਵੀ ਮੈਂ ਇਹ ਮੈਨੂੰ ਗੱਲ ਦਾ ਪਤਾ ਲੱਗਿਆ।
ਹੂੰ
ਉਹ ਗੱਲ ਪਤਾ ਹੋਣ ਤੋਂ ਬਾਅਦ ਅਸੀਂ ਇਮੀਡੀਏਟਲੀ ਉਹਦੇ ਤੇ ਆਪਣਾ ਟਰੈਕ ਲਾ ਲਿਆ। ਟਰੈਕ ਲਾਉਣ ਤੋਂ ਬਾਅਦ ਸਾਨੂੰ ਇਹ ਜਦੋਂ ਨੌ ਨੌ ਨੂੰ ਇਨਫੋਰਮੇਸ਼ਨ ਮਿਲੀ, ਅਸੀਂ ਇਨਫੋਰਮੇਸ਼ਨ ਡਿਵੈਲਪ ਕਰਕੇ ਬਾਰਾਂ ਤਰੀਕ ਨੂੰ ਅਸੀਂ ਇਹਨੂੰ ਅਰੈਸਟ ਕਰ ਲਿਆ ਮੁਕੱਦਮੇ 'ਚ।
ਮਤਲਬ ਜੁਲਾਈ ਮਹੀਨੇ ਦੀ ਤਰੀਕ ਦੇ ਵਿੱਚ ਕਤਲ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਔਰ ਜਦੋਂ ਜੁਲਾਈ ਦੇ ਵਿੱਚ ਕਤਲ ਹੁੰਦਾ ਹੈ, ਉਸ ਲਾਸ਼ ਨੂੰ ਹੌਲੀ-ਹੌਲੀ ਕਰਕੇ ਉਹ ਸੁਖਜੀਤ ਸਿੰਘ ਸਾੜ ਰਿਹਾ ਸੀ, ਇਹ ਜਾਣਕਾਰੀ ਤੁਹਾਨੂੰ ਕਿਹੜੇ ਮਹੀਨੇ ਜਾ ਕੇ ਮਿਲਦੀ ਹੈ?
ਸਾਨੂੰ ਨੌ ਤਰੀਕ ਨੂੰ, ਨੌ ਸਤੰਬਰ ਨੂੰ ਮਿਲਦੀ ਹੈ।
ਅੱਛਾ, ਮਤਲਬ ਲਗਭਗ ਦੋ ਮਹੀਨੇ ਦਾ ਗੈਪ ਸੀ।
ਹਾਂਜੀ, ਦੋ ਮਹੀਨੇ ਦਾ ਗੈਪ ਸੀ।
ਹੂੰ
ਸਾਨੂੰ ਜਦੋਂ ਇਨਫੋਰਮਰ ਨੇ ਸਾਨੂੰ ਇਨਫੋਰਮ ਕੀਤਾ, ਅਸੀਂ ਤਾਂ ਵਿਦਇਨ ਥ੍ਰੀ ਡੇਜ਼ ਉਹ ਬੰਦਾ ਕਿਉਂਕਿ ਘਰੇ ਵੀ ਨਹੀਂ ਵੜਦਾ ਸੀਗਾ, ਇੱਧਰ ਉੱਧਰ ਰਹਿੰਦਾ ਸੀਗਾ, ਵਿਦਇਨ ਥ੍ਰੀ ਡੇਜ਼ ਅਸੀਂ ਉਹਨੂੰ ਰਾਉਂਡ ਅਪ ਕਰ ਲਿਆ।
ਹੂੰ
ਹਾਂਜੀ, ਟ੍ਰੇਸ ਕਰ ਲਿਆ ਸੀ।
ਜਦੋਂ ਜੁਲਾਈ ਮਹੀਨੇ ਦੇ ਵਿੱਚ ਕਤਲ ਹੋ ਜਾਂਦਾ ਹੈ, ਦੋ ਮਹੀਨੇ ਬਾਅਦ ਜਾਣਕਾਰੀ ਮਿਲਦੀ ਹੈ ਤੇ ਤੁਸੀਂ ਉਸ ਨੂੰ ਕਾਬੂ ਕਰ ਲੈਂਦੇ ਹੋ, ਤੇ ਜਿਹੜੀ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੋਈ ਸੀ ਖੁਦ ਕਿ ਉਹ ਲਾਪਤਾ ਹੋ ਗਈ ਹੈ ਲੇਡੀ, ਮੇਰੇ ਕੋਲ ਇੱਥੇ ਆਈ ਸੀ, ਉਹ ਸ਼ਿਕਾਇਤ ਅਗਸਤ ਮਹੀਨੇ 'ਚ ਦਿੱਤੀ ਗਈ?
ਨਹੀਂ, ਉਹ ਵੀ ਸਤੰਬਰ 'ਚ ਹੀ ਦਿੱਤੀ ਸੀ ਇਹਨੇ।
ਅੱਛਾ।
ਉਹ ਇਹਨੇ ਪਰਚਾ ਦਾ ਨਹੀਂ, ਉਹ ਅਗਸਤ ਦਿੱਤੀ, ਅਠਾਰਾਂ ਅਗਸਤ ਨੂੰ ਦਿੱਤੀ ਸੀਗੀ ਰਿਪੋਰਟ ਵੀ ਉਹ ਲੇਡੀ ਮੇਰੇ ਕੋਲ ਆਈ ਹੋਈ ਸੀ, ਯੂ ਐਸ ਬੇਸ ਸੀਗੀ।
ਹੂੰ
ਉਹ ਫਿਰ ਉਹਨੇ ਆਪਣੇ ਜਿਹੜਾ ਚਰਨਜੀਤ ਸੀਗਾ, ਉਹਨੇ ਕਿਹਾ ਤੂੰ ਪੁਲਿਸ ਰਿਪੋਰਟ ਕਰਵਾ ਦੇ, ਆਪਾਂ ਆਪਣੇ ਵੱਲੋਂ ਬਚ ਜਾਂਗੇ ਵੀ ਅਸੀਂ ਤਾਂ ਪੁਲਿਸ ਰਿਪੋਰਟ ਕਰਾਈ ਹੈ ਕਿ ਜਿਹੜੀ ਲੇਡੀ ਆ ਉਹ ਇੱਥੋਂ ਚਲੇ ਗਈ ਸੀ।
ਹੂੰ ਅੱਛਾ ਇਹ ਜਿਹੜੀ ਪਲੈਨਿੰਗ ਉਹਨਾਂ ਦੀ ਬਣਾਈ ਹੋਈ ਸੀ, ਜਿਹੜਾ ਬਾਹਰ ਬੈਠਾ ਚਰਨਜੀਤ ਔਰ ਇੱਕ ਜਿਹੜਾ ਸੁਖਜੀਤ, ਇਹਨਾਂ ਦੀ ਪਲੈਨਿੰਗ ਫੇਲ ਹੋਣ ਦਾ ਕਾਰਨ ਇਹ ਸੀ ਕਿ ਜਿਹੜੇ ਆਪ ਖੁਦ ਮੈਸੇਜ ਟਾਈਪ ਕੀਤੇ ਗਏ ਉਸ ਲੇਡੀ ਦੇ ਫੋਨ ਦੇ ਵਿੱਚੋਂ, ਉੱਥੋਂ ਫੜਿਆ ਗਿਆ ਕੰਮ?
ਉੱਥੋਂ ਵੀ ਫੜਿਆ ਗਿਆ। ਸਾਨੂੰ ਜਿਹੜੀ ਇਨਫੋਰਮੇਸ਼ਨ ਸੀਗੀ, ਸਾਡੇ ਐਸਐਚਓ ਇੰਸਪੈਕਟਰ ਐਸਐਚਓ ਡੇਹਲੋਂ ਸੁਖਜਿੰਦਰ ਕੋਲ ਵੀ ਸੀਕ੍ਰੀਟ ਇਨਫੋਰਮੇਸ਼ਨ ਆਈ ਸੀਗੀ ਉਸ ਤੋਂ ਬਾਅਦ ਜਦੋਂ ਹੁਣ ਅਸੀਂ ਉਹਨੂੰ ਕੀਤਾ, ਪੁੱਛਗਿੱਛ ਕੀਤੀ, ਉਹਦਾ ਮੈਸੇਜ ਕਢਵਾਏ, ਤੇ ਮੈਸੇਜ 'ਚ ਜਦੋਂ ਦੇਖਿਆ ਵੀ ਇਹ ਕਿਹਨੇ ਕੀਤੇ ਨੇ, ਮਾਰਨ ਤੋਂ ਬਾਅਦ ਆਪਣੇ ਉਹਨੇ ਸੁਖਜੀਤ ਸਿੰਘ ਨੇ ਆਪਣੇ ਉਸੇ ਲੇਡੀ ਦੇ ਮੋਬਾਈਲ ਤੋਂ ਇੱਕ ਦੋਵਾਂ ਨੂੰ ਮੈਸੇਜ ਕਰਤੇ ਵੀ ਸੋ ਡੈਟ ਸ਼ੱਕ ਨਾ ਹੋਵੇ ਵੀ ਇੱਥੋਂ ਚਲੇ ਗਈ ਸੀ।
ਜੀ।
ਉਸ ਤੋਂ ਬਾਅਦ ਉਹਨੇ ਮੋਬਾਈਲ ਵੀ ਯੂਜ਼ ਕੀਤਾ ਤਾਂ ਕਿ ਵੀ ਮੇਰੇ ਤੇ ਕੋਈ ਸ਼ੱਕ ਨਾ ਕਰੇ, ਵੀ ਉਸ ਤੋਂ ਬਾਅਦ ਵੀ ਉਹ ਮੋਬਾਈਲ ਯੂਜ਼ ਕਰਦੀ ਰਹੀ ਹੈ।
ਹੂੰ ਜਦੋਂ ਤੁਸੀਂ ਰਾਉਂਡ ਅਪ ਕਰਦੇ ਹੋ ਉਸ ਸੁਖਜੀਤ ਬੰਦੇ ਨੂੰ, ਸੋਨੂ ਨੂੰ, ਜਿਹੜਾ ਤੀਹ ਸਾਲ ਜਿਹਦੀ ਉਮਰ ਹੈ, ਜਿਹਨੇ ਲੇਡੀ ਦਾ ਕਤਲ ਕੀਤਾ, ਉਸ ਤੋਂ ਬਾਅਦ ਪੁੱਛਗਿੱਛ ਦੇ ਵਿੱਚੋਂ ਕੀ ਕੀ ਮੰਨਿਆ, ਤੁਸੀਂ ਕੀ ਕੀ ਪੁੱਛਿਆ?
ਜਦੋਂ ਅਸੀਂ ਉਹਨੂੰ ਅਰੈਸਟ ਕੀਤਾ ਤੇ ਉਹ ਜਿਹੜਾ ਮੰਨਿਆ ਸੀਗਾ, ਉਹ ਕਹਿੰਦਾ ਵੀ ਮੈਨੂੰ ਚਰਨਜੀਤ ਸਿੰਘ ਨੇ ਪੰਜਾਹ ਲੱਖ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ ਵੀ ਮੈਂ ਤੈਨੂੰ ਪੰਜਾਹ ਲੱਖ ਰੁਪਈਆ ਦਊਂਗਾ ਤੇ ਮੈਂ ਤੈਨੂੰ ਯੂਕੇ ਲੈ ਜਾਊਂਗਾ। ਪਹਿਲਾਂ ਵੀ ਇਹ ਲੇਡੀ ਨੇ ਛੱਤੀ ਹਜ਼ਾਰ ਯੂ ਐਸ ਡਾਲਰ ਪਾਏ ਸੀਗੇ ਇਹਨਾਂ ਦੇ ਅਕਾਊਂਟ 'ਚ।
ਅੱਛਾ।
ਥੋੜ੍ਹੇ ਜਿਹੇ ਪੈਸੇ ਇਹਦਾ ਭਰਾ ਇੱਕ ਭਲਵਾਨੀ ਕਰਦਾ ਸੀ, ਉਹਦੇ ਅਕਾਊਂਟ 'ਚ ਪਾਤੇ।
ਹੂੰ।
ਥੋੜ੍ਹੇ ਬਾਕੀ ਪੈਸੇ ਸੁਖਜੀਤ ਸਿੰਘ ਦੇ ਅਕਾਊਂਟ 'ਚ ਪਵਾਤੇ।
ਹੂੰ।
ਫਿਰ ਉਹ ਪੈਸਿਆਂ ਦਾ ਚਰਨਜੀਤ, ਜਿਹੜਾ ਯੂ ਐਸ ਬੇਸ ਦਾ ਚਰਨਜੀਤ, ਉਹਨੇ ਕਢਵਾ ਲਏ ਤੇ ਇਹਨੂੰ ਪੰਜ ਲੱਖ ਰੁਪਏ ਪਿੱਛੇ ਲੱਖ ਰੁਪਈਆ ਦਿੰਦਾ ਸੀਗਾ ਸੁਖਜੀਤ ਨੂੰ, ਸੋ ਡੈਟ ਕਿਉਂਕਿ ਉਹ ਇੱਕ ਵਿਹਲਾ ਸੀਗਾ, ਟਾਈਪਿਸਟ ਦਾ ਕੰਮ ਕਰਦਾ ਸੀਗਾ ਪ੍ਰਾਈਵੇਟ, ਵਿਹਲਾ ਸੀਗਾ।
ਹੂੰ। ਹੂੰ। ਹੂੰ।
ਉਹਨੇ ਕਿਹਾ ਵੀ ਮੈਂ ਇਹਨੂੰ ਲਾਲਚ ਦੇ ਵਿੱਚ ਲਾਈ ਰੱਖੂੰਗਾ ਕਿਉਂਕਿ ਇਹਨੂੰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਤੇ ਇਹ ਲਾਲਚ 'ਚ ਫਸਿਆ ਰਿਹਾ ਉਹਦੇ ਨਾਲ।
ਹੂੰ। ਹੂੰ। ਜਦੋਂ ਸੁਖਜੀਤ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਜਦੋਂ ਰਿਮਾਂਡ ਮਿਲਦਾ ਹੈ ਉਸਦਾ, ਤਾਂ ਉਸ ਦੇ ਵਿੱਚ ਉਹਨੇ ਕੀ ਕੀ ਕਬੂਲਿਆ? ਸੌਖਾ ਮੰਨ ਗਿਆ ਕਿ ਇਸ ਤਰ੍ਹਾਂ ਮੈਂ ਲਾਲਚ ਦੇ ਵਿੱਚ ਕਤਲ ਕੀਤਾ ਹੈ, ਜਾਂ ਹੋਰ ਵੀ ਕੁਝ ਕਹਾਣੀਆਂ ਜਿਹੜੀਆਂ ਨੇ ਪਰਦੇ ਖੁੱਲੇ ਉਸਦੇ?
ਨਹੀਂ, ਸੌਖਾ ਤਾਂ ਕੋਈ ਵੀ ਨਹੀਂ ਮੰਨਦਾ ਹੁੰਦਾ।
ਹੂੰ।
ਫਿਰ ਜਦੋਂ ਅਸੀਂ ਸਵਾਲ ਜਵਾਬ ਕੀਤੇ ਨੇ, ਉਹਨਾਂ 'ਚ ਉਹ ਬ੍ਰੇਕ ਥਰੂ ਹੋ ਗਿਆ ਸੀਗਾ।
ਹੂੰ।
ਫਿਰ ਉਹਨੇ ਦੱਸਿਆ ਵੀ ਜਿਹੜੀ ਡੈੱਡ ਬੋਡੀ ਦੇ, ਅਸੀਂ ਕਿਹਾ ਵੀ ਜੀ, ਫਿਰ ਅਸੀਂ ਜਾ ਕੇ ਉਹਦਾ ਉੱਥੇ ਚੈੱਕ ਕੀਤਾ, ਉਹਦਾ ਰੂਮ ਜਿੱਥੇ ਉਹਨੇ ਸਾੜਿਆ ਸੀ।
ਜੀ।
ਫਿਰ ਅਸੀਂ ਦੇਖਿਆ ਕਿ ਉੱਥੇ ਧੂਏ ਨਾਲ ਜਿਹੜਾ ਸਟੋਰ ਸੀ ਉਹ ਕਾਲਾ ਹੋਇਆ ਹੋਇਆ ਸੀਗਾ।
ਹੂੰ।
ਇਹਨੇ ਕੀ ਕੀਤਾ, ਜਿਹੜੇ ਕਾਲਾ ਹੋਇਆ ਸੀ ਉੱਥੇ ਵਾਈਟ ਪੇਂਟ ਮਰਵਾਤਾ ਪੇਂਟਰ ਤੋਂ। ਫਿਰ ਅਸੀਂ ਉਹ ਪੇਂਟਰ ਬੁਲਾ ਕੇ ਪੁੱਛੇ ਵੀ ਤੁਸੀਂ ਕਿਉਂ ਪੇਂਟ ਕੀਤਾ ਸੀ? ਉਹ ਕਹਿੰਦਾ ਜੀ ਇੱਥੇ ਉਸ ਟਾਈਮ ਕਾਲਸ ਹੋਈ ਹੋਈ ਸੀ ਅਸੀਂ ਇੱਥੇ ਪੇਂਟ ਕੀਤਾ ਸੀ।
ਜੀ।
ਉਹਦੇ ਚੋਂ ਕੁਝ ਪੁਆਇੰਟ ਜਿਹੜੇ ਉੱਥੇ ਰਹਿ ਗਏ ਸੀਗੇ, ਜਿਹੜਾ ਸਾਨੂੰ ਸ਼ੱਕ ਪਿਆ, ਉਹ ਅਸੀਂ ਦੇਖੇ। ਫਿਰ ਉੱਥੇ ਇੱਕ ਹਥੌੜਾ ਪਿਆ ਸੀ ਜਿਹਦੇ ਨਾਲ ਉਹ ਪੱਟਿਆ ਹੋਇਆ ਸੀਗਾ, ਟਾਈਲਾਂ ਤੋੜ ਕੇ ਉਹ ਕੀਤਾ ਸੀਗਾ।
ਹੂੰ।
ਫਿਰ ਅਸੀਂ ਉੱਥੋਂ ਇੱਕ ਮੋਮ ਜਾਮੇ ਸੀਗੇ ਜਿਨ੍ਹਾਂ ਨਾਲ ਉਹ ਸਾੜ ਕੇ ਰੱਖੀ ਹੋਈ ਸੀਗੀ।
ਹੂੰ। ਜੀ।
ਤੇ ਉਸ ਤੋਂ ਬਾਅਦ ਅਸੀਂ ਪੁੱਛਿਆ ਵੀ ਤੂੰ ਫਿਰ ਡੈੱਡ ਬੋਡੀ ਦਾ ਜਿਹੜੇ ਇਹਦੇ ਬਾਕੀ ਸਮਾਨ ਸੀਗਾ ਡੈੱਡ ਬੋਡੀ ਦਾ, ਉਹ ਕਿੱਥੇ ਸਿੱਟਿਆ?
ਹੂੰ।
ਫਿਰ ਉਹਨੇ ਸਾਨੂੰ ਦੱਸਿਆ ਕਿ ਮੈਂ ਉਹ ਘੰਗਰਾਣੇ ਜਿਹੜੀ ਹੈਗੀ ਆ ਸੂਆ ਹੈਗਾ, ਪੁਲ ਸੂਆ ਉਹਦੇ ਵਿੱਚ ਸਿੱਟੇ ਆ ਵੀ ਚਾਰ ਬੋਰੀਆਂ ਚ ਪਾ ਕੇ।
ਜੀ।
ਉਹ ਮੋਟਰਸਾਈਕਲ ਤੇ ਲੈ ਕੇ ਜਾਂਦਾ ਸੀ, ਸਿੰਗਲ ਸਿੰਗਲ ਕਰਕੇ ਚਾਰ ਗੇੜੇ ਲਾਏ ਉਹਨੇ ਤੇ ਉਹਨੇ ਉਹ ਸੂਆ ਹੈਗਾ ਜਿਹੜਾ ਉਹਦੇ ਵਿੱਚ ਸਿੱਟਿਆ ਹੈ।
ਜੀ। ਮਤਲਬ ਡੈੱਡ ਬੋਡੀ ਦੇ ਟੁਕੜੇ ਵੀ ਕੀਤੇ ਗਏ ਸਾੜਨ ਤੋਂ ਬਾਅਦ?
ਨਹੀਂ ਨਹੀਂ, ਟੁਕੜੇ ਨਹੀਂ ਕੀਤੇ ਗਏ, ਜਿਹੜੇ ਫੁੱਲ ਹੁੰਦੇ ਨਾ ਡੈੱਡ ਬੋਡੀ ਦੇ, ਉਹ ਉਹਨੇ ਉੱਥੇ ਸਿੱਟਤੇ ਸੀ।
ਫਿਰ ਜਦੋਂ ਸਾਨੂੰ ਅਸੀਂ ਉਹਦੀ ਉਹ ਕੀਤਾ, ਫਿਰ ਅਸੀਂ ਡਿਊਟੀ ਮੈਜਿਸਟਰੇਟ ਨਾਇਬ ਤਹਿਸੀਲਦਾਰ ਦੀ ਹਾਜ਼ਰੀ 'ਚ ਉੱਥੋਂ ਉਹ ਬਰਾਮਦ ਕਰਵਾਏ ਨੇ ਜਿਹੜੇ ਉਹਦੇ ਫੁੱਲ ਸੀਗੇ ਲੇਡੀ ਦੇ।
ਹੂੰ ਹੂੰ
ਤੇ
ਮਤਲਬ ਉਸ ਸੂਏ ਦੇ ਵਿੱਚੋਂ ਤੁਹਾਨੂੰ ਦੋ ਮਹੀਨੇ ਬਾਅਦ ਵੀ ਫੁੱਲ ਮਿਲ ਜਾਂਦੇ ਆ ਉਹਦੇ 'ਚ?
ਹਾਂਜੀ ਹਾਂ, ਉਹ ਪਾਣੀ ਦੇ ਥੱਲੇ ਸੀਗੇ, ਪਾਣੀ ਥੋੜ੍ਹਾ ਥੋੜ੍ਹਾ ਪਾਣੀ ਸੀਗਾ, ਸਿਰਫ ਅੱਧਾ ਅੱਧਾ ਫੁੱਟ ਤੋਂ ਵੀ ਥੱਲੇ ਪਾਣੀ ਸੀਗਾ, ਉਹ ਵਜਨਦਾਰ ਸੀਗੇ, ਉਹਦੇ 'ਚੋਂ ਅਸੀਂ ਉਹ ਬਰਾਮਦ ਕਰਾਏ।
ਹੂੰ ਹੂੰ
ਫਿਰ ਉਹਨੇ ਜਿਹੜਾ ਮੋਬਾਈਲ ਸੀ ਲੇਡੀ ਦਾ, ਉਹ ਵੀ ਉੱਥੇ ਆਈਫੋਨ ਸੀ, ਉਹ ਵੀ ਉੱਥੇ ਤੋੜ ਕੇ ਸਿੱਟਿਆ ਸੀਗਾ।
ਹੂੰ
ਉਹ ਵੀ ਸਾਨੂੰ ਜਦੋਂ ਅਸੀਂ ਸਰਚ ਕੀਤੀ ਵੀ ਉਹ ਲੇਡੀ ਦਾ ਮੋਬਾਈਲ ਕਿੱਥੇ ਹੈ, ਫਿਰ ਸਾਨੂੰ ਸਰਚ ਦੇ ਦੌਰਾਨ ਨੇੜੇ ਹੀ ਉਹ ਮੋਬਾਈਲ ਵੀ ਮਿਲ ਗਿਆ ਸੀ ਟੁੱਟਿਆ ਹੋਇਆ, ਉਹ ਵੀ ਅਸੀਂ ਕਬਜ਼ੇ 'ਚ ਲਿੱਤਾ।
ਜੀ ਹੂੰ ਮਤ ਮਤਲਬ ਪੁਲਿਸ ਲਈ ਜਾਂ ਤੁਹਾਡੀ ਇਨਵੈਸਟੀਗੇਸ਼ਨ ਲਈ ਇੱਕ ਗੱਲ ਇਹ ਪਲੱਸ ਪੁਆਇੰਟ ਰਿਹਾ ਕਿ ਜਿਹੜਾ ਦੋ ਮਹੀਨੇ ਬਾਅਦ ਬਹੁਤ ਦੇਰ ਹੋ ਚੁੱਕੀ ਸੀ ਕੇਸ ਦੇ ਵਿੱਚ, ਕਿਉਂਕਿ ਇਨਫੋਰਮੇਸ਼ਨ ਮਿਲਦਿਆਂ ਮਿਲਦਿਆਂ, ਇਸ ਦੇ ਬਾਵਜੂਦ ਵੀ ਜਿਹੜੀਆਂ ਕੁਝ ਚੀਜ਼ਾਂ ਲੱਭੀਆਂ ਉਹਦੇ ਨਾਲ ਸੁਰਾਗ ਹੋਰ ਮਿਲ ਗਏ, ਐਵੀਡੈਂਸ ਬਣ ਗਏ
ਹਾਂ ਹਾਂ, ਕਿਉਂ ਐਵੀਡੈਂਸ ਹੋ ਗਈ, ਸਫੀਸ਼ੀਐਂਟ ਐਵੀਡੈਂਸ ਹੈ, ਕਿਉਂਕਿ ਉਸੇ ਦੀ ਡੈੱਡ ਬੋਡੀ ਸੀ ਤੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ 'ਚ ਅਸੀਂ ਉਹਨੂੰ ਬਰਾਮਦ ਕਰਵਾਇਆ।
ਜੀ।
ਅਦਰਵਾਈਜ਼ ਫਿਰ ਨਹੀਂ ਤਾਂ ਫਿਰ ਜਿਹੜੇ ਕੰਪਲੇਨੈਂਟ ਹੁੰਦੇ ਆ, ਮਦਈ ਹੁੰਦੇ ਨੇ, ਉਹ ਪੁਲਿਸ 'ਤੇ ਕੁਐਸਚਨ ਰੇਜ਼ ਕਰਨ ਲੱਗ ਪੈਂਦੇ ਨੇ।
ਹੂੰ
ਇਸ ਕਰਕੇ ਉਹ ਲੇਡੀ ਦਾ ਕੋਈ ਵੀ ਇੱਥੇ ਹੈ ਨਹੀਂ ਸੀਗਾ ਅੱਗੇ ਨਾ ਪਿੱਛੇ।
ਹੂੰ
ਫਿਰ ਵੀ ਅਸੀਂ ਆਪਣਾ ਧਰਮ ਸਮਝਦੇ ਹੋਏ ਉਹਦੀ ਆਊਟ ਆਫ ਵੇ ਹੈਲਪ ਕਰਕੇ, ਕਿਉਂਕਿ ਇੱਕ ਦੋਸ਼ੀ ਨੇ ਕੰਮ ਕੀਤਾ, ਅਸੀਂ ਉਹਨੂੰ ਜਿਹੜੇ ਹੈਗੇ ਆ ਟਿਲ ਅੱਗੇ ਤੱਕ ਜਾਵਾਂਗੇ ਜਦੋਂ ਤੱਕ ਉਹਨੂੰ ਸਜ਼ਾ ਨਹੀਂ ਹੁੰਦੀ।
ਹੂੰ ਹਾਲ ਦੀ ਘੜੀ ਅਜੇ ਹੋਰ ਬਹੁਤ ਕੁਝ ਇਸ ਕੇਸ ਚੋਂ ਨਿਕਲਣਾ ਹੈ, ਪਰ ਜਦੋਂ ਤੁਸੀਂ ਪੁੱਛਗਿੱਛ ਕਰ ਰਹੇ ਸੀ, ਇੱਕ ਤਾਂ ਉਹਨੇ ਦੱਸਿਆ ਮੈਂ ਕਤਲ ਨੂੰ ਅੰਜਾਮ ਕਿਵੇਂ ਦਿੱਤਾ ਔਰ ਕਿਹੜੇ ਲਾਲਚ ਵਿੱਚ ਦਿੱਤਾ। ਜਿਹੜਾ ਬਾਹਰ ਬੈਠਾ ਚਰਨਜੀਤ ਹੈ, ਜਿਹੜਾ ਵਿਦੇਸ਼ 'ਚ, ਜਿਹੜਾ ਕਿ ਉਸ ਦਾ ਜਿਹੜੀ ਉਸ ਦੀ ਪ੍ਰੇਮਿਕਾ ਸੀ ਜਿਸ ਦਾ ਉਹਨੇ ਕਤਲ ਕੀਤਾ, ਉਸ ਪ੍ਰੇਮੀ ਤੇ ਪ੍ਰੇਮਿਕਾ ਦੇ ਵਿਚਾਲੇ ਜਿਹੜੀ ਅਣਬਣ ਹੋਈ ਸੀ ਉਹਦਾ ਕਾਰਨ ਇਹੀ ਸੀ ਕਿ ਉਹ ਬਲੈਕਮੇਲ ਕਰ ਰਹੀ ਸੀ।
ਕਾਰਨ ਇਹ ਸੀਗਾ ਕਿਉਂ ਇਹ ਉਹਨੂੰ ਮੈਰਿਜ ਵਾਸਤੇ ਕਹਿੰਦੇ ਸੀ, ਉਹ ਮੈਰਿਜ ਇਸ ਕਰਕੇ ਨਹੀਂ ਕਰਵਾ ਰਿਹਾ ਸੀ ਕਿਉਂਕਿ ਉਹ ਕਹਿ ਰਿਹਾ ਸੀ ਮੇਰੇ ਘਰੇ ਬਦਨਾਮੀ ਹੋਊਗੀ, ਮੈਂ ਪੋਤਿਆਂ ਪੜੋਤਿਆਂ ਵਾਲਾ ਹੈਗਾ, ਜੇ ਮੈਂ ਮੈਰਿਜ ਕਰਵਾ ਲਈ ਤਾਂ ਮੈਨੂੰ ਘਰ ਦੇ ਕੀ ਕਹਿਣਗੇ।
ਹੂੰ ਹੂੰ ਹੂੰ
ਉਹ ਉਸ ਤੋਂ ਖਹਿੜਾ ਛਡਾਉਂਦਾ ਸੀਗਾ।
ਹੂੰ
ਇਹ ਉਹਨੂੰ ਕਹਿੰਦੇ ਸੀ ਨਹੀਂ ਮੇਰੇ ਨਾਲ ਵਿਆਹ ਕਰਾ। ਉਹਨੂੰ ਡਰ ਸੀਗਾ ਵੀ ਜੇ ਮੈਂ ਵਿਆਹ ਨਹੀਂ ਕਰਾਇਆ ਤੇ ਮੇਰੇ 'ਤੇ ਇਹ ਰੇਪ ਦਾ ਕੇਸ ਦਰਜ ਕਰਵਾਊਗੀ।
ਹੂੰ
ਇਸ ਕਰਕੇ ਉਹਨਾਂ ਨੇ ਕਿਹਾ ਵੀ ਇੰਡੀਆ ਭੇਜ ਕੇ ਵੀ ਆਪਾਂ ਉੱਥੇ ਵਿਆਹ ਕਰਾਵਾਂਗੇ, ਤੂੰ ਚੱਲ।
ਹੂੰ
ਇੱਥੇ ਆ ਕੇ ਉਹਨੂੰ ਮਰਵਾਤਾ, ਸੋ ਡੈਟ ਵੀ ਇੱਥੇ ਅੱਗੇ ਪਿੱਛੇ ਉਹਦਾ ਕੋਈ ਹੈ ਨਹੀਂ।
ਜਿਹੜੀ ਉਹ ਲੇਡੀ ਦਾ ਕਤਲ ਹੋ ਜਾਂਦਾ, ਉਹਦਾ ਵਿਦੇਸ਼ ਦੇ ਵਿੱਚ ਵੀ ਕੋਈ ਨਹੀਂ ਹੈ ਜਾਂ ਕੋਈ ਰਿਸ਼ਤੇਦਾਰ ਨੇ?
ਨਹੀਂ, ਵਿਦੇਸ਼ 'ਚ ਉਹਦੀ ਸਿਸਟਰ ਹੈਗੀ ਆ, ਉਹਨਾਂ ਨਾਲ ਮੇਰਾ ਵੀ ਇੱਕ ਦੋ ਵਾਰੀ ਕਾਲ ਹੋਈ ਹੈ ਅਤੇ ਜੋ ਕੋਈ ਇਨਫੋਰਮੇਸ਼ਨ ਅਸੀਂ ਲੈਣੀ ਸੀਗੀ ਉਹਨੇ ਸਾਡੀ ਹੈਲਪ ਕੀਤੀ ਹੈ, ਸਾਨੂੰ ਬਾਅਦ 'ਚ ਇਨਫੋਰਮੇਸ਼ਨ ਵੀ ਦਿੱਤੀਆਂ।
ਹੂੰ ਹੂੰ ਉਸ ਲੇਡੀ ਦੇ ਪਿਛੋਕੜ ਬਾਰੇ ਦੱਸਿਆ ਗਿਆ ਕਿ ਉਸ ਦਾ ਪਹਿਲਾਂ ਵਿਆਹ ਹੋਇਆ ਸੀ, ਨਹੀਂ ਹੋਇਆ ਸੀ?
ਉਹਦੇ ਪਹਿਲਾਂ ਉਹਨੇ ਦੱਸਿਆ ਵੀ ਦੋ ਵਾਰੀ ਉਹਦੇ ਵਿਆਹ ਹੋਏ ਸੀਗੇ, ਡਿਵੋਰਸ ਹੋ ਗਿਆ ਸੀਗਾ, ਬਟ ਹੁਣ ਉਹ ਕਹਿੰਦੇ ਸੀ ਮੈਂ ਆਪਣਾ ਬੁਢਾਪਾ ਪਾਸ ਕਰਨਾ ਅਤੇ ਮੈਂ ਤਾਂ ਕਰਕੇ ਇਹਦੇ ਨਾਲ ਮੈਰਿਜ ਕਰਾ ਰਹੀ ਸੀ, ਮੈਂ ਆਪਣੀ ਰਹਿੰਦੀ ਜਿਹੜੀ ਜ਼ਿੰਦਗੀ ਹੈ ਉਹ ਇਹਦੇ ਨਾਲ ਪਾਸ ਕਰ ਲੂੰਗੀ।
ਹੂੰ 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 ਆ ਬਹੁਤੀਆਂ ਥਾਵਾਂ ਤੇ ਜਿਵੇਂ ਤੁਸੀਂ ਕਿਹਾ ਕਿ ਜਦੋਂ ਕੋਈ ਚੀਜ਼ ਨਹੀਂ ਲੱਭਦੀ ਜਾਂ ਜਿਸ ਦਾ ਕੋਈ ਵਾਲੀ ਵਾਰਸ ਪਿੱਛੇ ਨਹੀਂ ਹੁੰਦਾ, ਪੁਲਿਸ ਜਦੋਂ ਹੋਰਨਾਂ ਕੇਸਾਂ 'ਚ ਬਿਜ਼ੀ ਹੋ ਜਾਂਦੀ ਹੈ ਤਾਂ ਸਵਾਲ ਉੱਠਦੇ ਨੇ ਕਿ ਪੁਲਿਸ ਨੇ ਅੰਜਾਮ ਨਹੀਂ ਦਿੱਤਾ ਉਸ ਕੇਸ ਨੂੰ। ਪਰ ਇਸ ਕੇਸ ਦੇ ਵਿੱਚ ਤੁਸੀਂ ਕਿਹਾ ਕਿ ਉਹਨਾਂ ਦਾ ਭਾਵੇਂ ਮੁਦਈ ਨਹੀਂ ਸੀ, ਪੈਰਵਾਈ ਕਰਨ ਵਾਲਾ ਨਹੀਂ ਸੀ, ਪਰ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਉਸ ਦੀ ਤਹਿਕੀਕ ਤਹਿਕੀਕਾਤ ਕੀਤੀ, ਉਸ ਦੀ ਜੜ੍ਹ ਤੱਕ ਗਏ ਅਸੀਂ। ਉਸ ਜੜ੍ਹ ਦੇ ਵਿੱਚੋਂ ਸੁਖਜੀਤ ਸਿੰਘ, ਜਿਵੇਂ ਤੁਸੀਂ ਕਿਹਾ ਕਿ ਮਨਾਉਣਾ ਵੀ ਪਿਆ ਉਹਨੂੰ, ਸੌਖਾ ਨਹੀਂ ਸੀ ਮੰਨਿਆ। ਉਸਨੇ ਫਿਰ ਹੋਰ ਕਿਹੜੀ ਕਿਹੜੀ ਗੱਲ ਦੱਸੀ ਕਿ ਉਹ ਵਿਹਲਾ ਰਹਿੰਦਾ ਸੀ, ਉਹਦਾ ਸਰਦਾ ਨਹੀਂ ਸੀ, ਇਸ ਲਾਲਚ ਵਿੱਚ ਆ ਗਿਆ ਜਾਂ ਹੋਰ ਵੀ ਵਜ੍ਹਾਵਾਂ ਸੀ?
ਨਹੀਂ, ਉਹ ਇਸੇ ਲਾਲਚ ਆ ਗਿਆ। ਇੱਕ ਤਾਂ ਉਹਨੂੰ ਪੈਸੇ ਦਾ ਲਾਲਚ ਮਿਲ ਗਿਆ ਕਿਉਂਕਿ ਟਾਈਪਿਸਟ ਤੋਂ ਇੰਨੀ ਕਮਾਈ ਨਹੀਂ ਸੀਗੀ। ਦੂਜਾ ਉਹਨੂੰ ਵਿਦੇਸ਼ ਦਾ ਝਾਂਸਾ ਦਿੱਤਾ ਗਿਆ ਵੀ ਤੈਨੂੰ ਯੂਕੇ ਲੈ ਕੇ ਮੈਂ ਜਾਊਂਗਾ।
ਹੂੰ
ਉਹਨੂੰ ਜਦੋਂ ਉਹਨੇ ਕਿਹਾ ਵੀ ਜੇ ਤੈਨੂੰ ਕੋਈ ਬੁਲਾਊਗਾ ਤਾਂ ਤੂੰ ਇੱਥੋਂ ਭੱਜ ਕੇ ਕਲਕੱਤੇ ਚਲੇ ਜਾਈਂ ਤੇ ਮੈਂ ਮੈਂ ਮਹੀਨੇ ਕੁ ਤੱਕ ਆਊਂਗਾ ਤੇ ਮੈਂ ਤੈਨੂੰ ਕਲਕੱਤੇ ਤੋਂ ਲੈ ਕੇ ਬਾਹਰੋਂ ਬਾਹਰ ਵਾਪਸ ਯੂਕੇ ਲੈ ਜਾਊਂਗਾ।
ਜੀ ਅੱਛਾ। ਹੂੰ ਇਸ ਤਰ੍ਹਾਂ ਦੀਆਂ ਚਰਨਜੀਤ ਤੇ ਉਸ ਸੁਖਜੀਤ ਦੇ ਵਿਚਾਲੇ ਗੱਲਾਂ ਹੁੰਦੀਆਂ ਸੀ।
ਹਾਂ, ਉਹਨਾਂ ਦੀ ਆਪਸ 'ਚ ਗੱਲਾਂ ਹੁੰਦੀਆਂ। ਫਿਰ ਇਹਨੇ ਦੱਸਿਆ ਵੀ ਮੈਨੂੰ ਉਹਨੇ ਇਹ ਵੀ ਕਿਹਾ ਵੀ ਜੇ ਤੈਨੂੰ ਪੁਲਿਸ ਬੁਲਾਊਗੀ ਤਾਂ ਤੂੰ ਪੁਲਿਸ ਕੋਲ ਨਹੀਂ ਜਾਣਾ ਤੇ ਤੂੰ ਭੱਜ ਜਾਣਾ ਕਲਕੱਤੇ ਸਾਈਡ ਤੇ ਮੈਂ ਤੈਨੂੰ ਆਪੇ ਹੀ ਮਹੀਨੇ ਡੇਢ ਮਹੀਨੇ 'ਚ ਲੈ ਜਾਊਂਗਾ, ਉੱਥੇ ਮੈਂ ਤੇਰਾ ਰਹਿਣ ਦਾ ਇੰਤਜ਼ਾਮ ਕਰ ਦੂੰਗਾ।
ਹੂੰ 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 ਜਿਹੜਾ ਕਾਤਲ ਹੈ ਸੁਖਜੀਤ, ਸਿੱਧੇ ਤੌਰ ਤੇ ਜਿਹਨੇ ਉਸ ਲੇਡੀ ਨੂੰ ਮਾਰ ਮੁਕਾਇਆ, ਉਸਨੇ ਪੁੱਛਗਿੱਛ ਦੇ ਦੌਰਾਨ ਇਹ ਵੀ ਮੰਨਿਆ ਕਿ ਉਸਨੇ ਪਹਿਲਾਂ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਕੀਤਾ ਸੀ ਜਾਂ ਸਾਫ਼ ਸੁਥਰਾ ਸੀ ਉਹਦਾ ਰਿਕਾਰਡ?
ਨਹੀਂ, ਪਹਿਲਾਂ ਉਹਦਾ ਕੋਈ ਨਹੀਂ ਆਇਆ ਰਿਕਾਰਡ ਤੇ, ਕੋਈ ਪਹਿਲਾਂ ਇੱਦਾਂ ਦੀ ਗੱਲ ਨਹੀਂ ਆਈ ਕਿ ਉਹਨੇ ਕੋਈ ਕੀਤਾ।
ਹੂੰ ਹੂੰ
ਇਹ ਵੀ ਜਿਹੜਾ ਅਨਮੈਰਿਡ ਸੀਗਾ, ਤੀਹ ਸਾਲਾਂ ਦਾ ਸੀਗਾ, ਉੱਥੇ ਪ੍ਰਾਈਵੇਟ ਤੌਰ 'ਤੇ ਆਪਣਾ ਟਾਈਪਿਸਟ ਦਾ ਕੰਮ ਕਰਦਾ ਸੀ।
ਹੂੰ ਹੂੰ ਮਤਲਬ ਤੁਸੀਂ ਪੁੱਛਗਿੱਛ ਕਰਦੇ ਹੋ ਤੇ ਉਹਦੇ ਵਿੱਚੋਂ ਕੁਝ ਨਹੀਂ ਲੱਭਦਾ ਉਹਦੇ ਬਾਰੇ ਪੁਰਾਣਾ?
ਪੁਰਾਣਾ ਰਿਕਾਰਡ ਉਹਦਾ ਕੁਛ ਨਹੀਂ ਨਿਕਲਿਆ ਸਾਨੂੰ, ਕਿਉਂਕਿ ਅਸੀਂ ਥਾਣੇ ਦਾ ਰਿਕਾਰਡ ਚੈੱਕ ਕੀਤਾ, ਉਹਦੇ 'ਚ ਕੋਈ ਵੀ ਉਹਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਆਇਆ।
ਜੀ। ਜਦੋਂ ਇਸ ਤਰ੍ਹਾਂ ਦਾ ਕੋਈ ਵੱਡਾ ਕ੍ਰਾਈਮ ਪਹਿਲੀ ਵਾਰੀ ਕਰਦਾ ਤੇ ਫਿਰ ਉਸ ਦੀ ਮਾਨਸਿਕ ਸਥਿਤੀ ਕਿਸ ਤਰ੍ਹਾਂ ਦੀ ਹੁੰਦੀ ਹੈ? ਜਦੋਂ ਤੁਸੀਂ ਉਸ ਤੋਂ ਪੁੱਛ ਰਹੇ ਸੀ, ਉਹ ਡਰਿਆ ਹੋਇਆ ਸੀ ਜਾਂ ਉਸ ਨੂੰ ਕੋਈ ਕਿਸੇ ਤਰ੍ਹਾਂ ਦਾ ਡਰ ਨਹੀਂ ਸੀ?
ਨਹੀਂ, ਪਹਿਲਾਂ ਤਾਂ ਉਹ ਛੇਤੀ ਛੇਤੀ ਮੰਨਦਾ ਨਹੀਂ ਸੀਗਾ।
ਹੂੰ
ਜਦੋਂ ਫਿਰ ਉਹਨਾਂ ਨੂੰ ਕੁਐਸਚਨਿੰਗ ਆਨਸਰ ਕੀਤੇ, ਇੰਟਰੋਗੇਸ਼ਨ ਕੀਤਾ, ਕੁਐਸਚਨ ਆਨਸਰ, ਫਿਰ ਉਹ ਟੁੱਟ ਗਿਆ ਉਹਦੇ ਚੋਂ।
ਹੂੰ
ਫਿਰ ਡਰ ਗਿਆ, ਬਾਅਦ 'ਚ ਕਹਿੰਦਾ ਜੀ ਮੈਨੂੰ ਪਤਾ ਨਹੀਂ ਸੀਗਾ ਵੀ ਉਹ ਤਾਂ ਮੈਨੂੰ ਕਹਿੰਦਾ ਸੀ ਇਹਦੇ ਪਿੱਛੇ ਕੋਈ ਨਹੀਂ ਹੈਗਾ ਤੇ ਕਿਸੇ ਨੇ ਪੈਰਵੀ ਨਹੀਂ ਕਰਨੀ, ਮੈਂ ਇਸ ਕਰਕੇ ਕਰਤਾ ਵੀ ਇਹਦੇ ਕਿਹੜੇ ਕਿਸੇ ਨੇ ਪੈਰਵੀ ਕਰਨੀ ਹੈ।
ਹੂੰ ਹੂੰ ਹੂੰ
ਤੇ ਬਾਅਦ 'ਚ ਡਰਿਆ ਹੋਇਆ ਸੀ, ਆਪਣੀ ਗਲਤੀ ਵੀ ਮਹਿਸੂਸ ਕਰਦਾ ਸੀਗਾ ਵੀ ਮੇਰੇ ਤੋਂ ਗਲਤ ਸਟੈਪ ਪੱਟ ਹੋ ਗਿਆ।
ਮਤਲਬ ਇੱਕ ਕਹਾਣੀ ਵਿੱਚ ਤਾਂ ਚਲੋ ਕ੍ਰਾਈਮ ਹੋ ਗਿਆ ਕਿ ਕਤਲ ਹੋਇਆ, ਦੂਜੇ ਪਾਸੇ ਇਸ ਕੇਸ ਦੇ ਵਿੱਚ ਇਹ ਵੀ ਲੱਭਦਾ ਹੈ ਕਿ ਜਿਹੜੇ ਨੌਜਵਾਨ ਖਾਸ ਕਰਕੇ ਪਰਿਵਾਰਾਂ ਤੋਂ ਦੂਰ ਰਹਿੰਦੇ ਆ ਜਾਂ ਜਿਨ੍ਹਾਂ ਦਾ ਪਰਿਵਾਰ ਦੇ ਵਿੱਚ ਹੋਰ ਕੋਈ ਜੀ ਨਹੀਂ ਹੈ, ਉੱਥੇ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਵੱਧ ਜਾਂਦੀਆਂ ਕਿ ਉਹਨਾਂ ਨੂੰ ਕੋਈ ਰੋਕਣ ਵਾਲਾ ਵੀ ਨਹੀਂ ਹੁੰਦਾ ਕਿ ਆਪਾਂ ਇਸ ਕੰਮ 'ਚ ਜਾਣਾ ਕਿ ਨਹੀਂ ਜਾਣਾ। ਇਹ ਵੀ ਚੀਜ਼ ਮਿਲਦੀ ਹੈ ਇਹਦੇ ਵਿੱਚ।
ਹੁਣ ਉਹਨੂੰ ਜਿਹੜਾ ਸੁਖਜੀਤ ਸਿੰਘ ਸੀ, ਉਹਨੂੰ ਕੋਈ ਰੋਕਣ ਵਾਲਾ ਹੈ ਨਹੀਂ ਸੀਗਾ, ਇਕੱਲਾ ਰਹਿੰਦਾ ਸੀਗਾ, ਨਾ ਉਹਦਾ ਭਰਾ ਸੀਗਾ, ਭਰਾ ਵੀ ਜਿਹੜਾ ਅੱਡ ਰਹਿੰਦਾ ਸੀਗਾ।
ਹੂੰ
ਜੇ ਕੋਈ ਸਿਰ 'ਤੇ ਹੋਣ ਤਾਂ ਮਾਂ-ਬਾਪ ਹਮੇਸ਼ਾ ਬੱਚੇ ਨੂੰ ਰੋਕਦੇ ਹੀ ਆ ਵੀ ਤੂੰ ਗਲਤ ਪਾਸੇ ਨਾ ਜਾ।
ਹੂੰ ਹੂੰ
ਤੇ ਜਦੋਂ ਸਿਰ 'ਤੇ ਕੋਈ ਹੋਵੇ ਤਾਂ ਉਦੋਂ ਡਰ ਵੀ ਹੁੰਦਾ ਵੀ ਮੇਰੇ ਫਾਦਰ ਹੈ, ਮੇਰੇ ਮਦਰ ਹੈ, ਵੀ ਸਿਰ 'ਤੇ ਮੇਰੇ ਬੈਠੇ ਨੇ, ਵੀ ਮੈਨੂੰ ਨਹੀਂ ਗਲਤ ਕੰਮ ਕਰਨ ਦਿੰਦੇ।
ਹੂੰ ਹੂੰ
ਉਹ ਫਿਰ ਬੱਚਾ ਜਾਂ ਕੋਈ ਵੀ ਹੈਗਾ, ਉਹ ਡਰ ਤਾਂ ਰਹਿੰਦਾ ਨਾ ਮਾਂ-ਬਾਪ ਦਾ।
ਇਸ ਕੇਸ 'ਚੋਂ ਇੱਕ ਗੱਲ ਹੋਰ ਵੀ ਜਿਹੜੀ ਹੈ, ਦੂਜੇ ਨੌਜਵਾਨਾਂ ਨੂੰ ਜਿਹੜੇ ਵੀ ਦੇਖਣਗੇ ਤਾਂ ਆਪਣੀ ਇਹ ਗੱਲਬਾਤ, ਉਹਨਾਂ ਨੂੰ ਇਹ ਵੀ ਮਿਲੇਗਾ ਕਿ ਅਸੀਂ ਲਾਲਚ ਦੇ ਵਿੱਚ ਇੱਕ ਤਾਂ ਪੈਸੇ ਦੀ ਖਾਤਰ ਕੁਝ ਵੀ ਕਰਦੇ ਹਾਂ ਕ੍ਰਾਈਮ, ਦੂਸਰਾ ਵਿਦੇਸ਼ ਜਾਣ ਦੀ ਜਿਹੜੀ ਹੋੜ ਹੈ, ਹਾਲਾਂਕਿ ਬਹੁਤ ਸਮੇਂ ਤੋਂ ਬਾਅਦ ਥੋੜ੍ਹੀ ਜਿਹੀ ਬ੍ਰੇਕ ਲੱਗੀ ਸੀ, ਇਸ ਤਰ੍ਹਾਂ ਵੀ ਨੌਜਵਾਨ ਬਾਹਰ ਜਾਣ ਦੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੈ ਵੀ ਇੱਥੇ ਨਹੀਂ ਰਹਿਣਾ, ਅਸੀਂ ਬਾਹਰ ਜਾਣਾ ਹੈ, ਬਾਹਰ ਜਾਣ ਦਾ ਮੌਕਾ ਮਿਲ ਰਿਹਾ, ਚਾਹੇ ਕਿਸੇ ਦਾ ਕਤਲ ਕਰਕੇ ਜਾਣਾ ਪਵੇ।
ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ, ਇਹ ਸਿਰਫ ਝਾਂਸਾ ਹੁੰਦਾ, ਕੋਈ ਵੀ ਕਿਸੇ ਨੂੰ ਫੈਮਿਲੀ ਰਿਲੇਸ਼ਨ ਤੋਂ ਬਿਨਾਂ ਨਹੀਂ ਲਿਜਾ ਸਕਦਾ, ਕਿਉਂਕਿ ਜਿਵੇਂ ਉਹਨੇ ਕਿਹਾ, ਜੇ ਥੋੜ੍ਹਾ ਬਹੁਤਾ ਪੜ੍ਹਿਆ ਲਿਖਿਆ ਹੁੰਦਾ ਵੀ ਮੈਨੂੰ ਕਿੱਦਾਂ ਲੈ ਜਾਂਦਾ ਬਾਹਰ ਇਹ, ਕਿਉਂਕਿ ਅਨਪੜ੍ਹ ਹੋਣ ਕਰਕੇ ਲਾਲਚ 'ਚ ਆ ਗਿਆ ਵੀ ਸ਼ਾਇਦ ਮੈਨੂੰ ਬਾਹਰ ਲੈ ਜਾਊਗਾ, ਵੀ ਜਦੋਂ ਕਿ ਨਾ ਤਾਂ ਉਹਦਾ ਫੈਮਿਲੀ ਰਿਲੇਸ਼ਨ ਹੈ, ਕੋਈ ਫੈਮਿਲੀ ਗਈ ਹੋਵੇ ਉਹਦੇ ਰਿਲੇਸ਼ਨ 'ਤੇ ਲੈ ਜਾਂਦਾ।
ਹੂੰ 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 ਰਿਲੇਸ਼ਨ ਹੈ। ਹੂੰ ਹੂੰ
ਦੂਜੇ ਜਿਹੜੇ ਕੋਈ ਲਾਰਾ ਲਾਉਂਦੇ ਨੇ ਉਹ ਬਿਲਕੁਲ ਝੂਠੇ ਹੁੰਦੇ ਨੇ, ਕਿਉਂਕਿ ਕਿਸੇ ਬੇਸ 'ਤੇ ਵੀ ਬਾਹਰ ਨਹੀਂ ਲਿਜਾ ਸਕਦੇ।
ਹੂੰ ਇਸ ਕੇਸ ਦੇ ਵਿੱਚ ਜਿਹੜੀ ਸੁਖਜੀਤ ਦੀ ਗ੍ਰਿਫਤਾਰੀ ਹੈ ਸਤੰਬਰ ਮਹੀਨੇ ਦੇ ਵਿੱਚ ਆ ਹੁਣ ਹੋਈ ਹੈ, ਤੇ ਹੁਣ ਇਹ ਜਿਹੜਾ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹਦੀ ਪੁੱਛਗਿੱਛ ਚੱਲਣੀ ਹੈ ਫਰਦਰ, ਉਸ ਦੇ ਵਿੱਚੋਂ ਤੁਸੀਂ ਹੁਣ ਜਿਹੜਾ ਮੁੱਖ ਦੋਸ਼ੀ ਇਸ ਦੇ ਵਿੱਚ ਸਾਜ਼ਿਸ਼ ਕਰਤਾ ਹੈ ਚਰਨਜੀਤ, ਜਿਹੜਾ ਵਿਦੇਸ਼ ਬੈਠਾ ਹੈ, ਹੁਣ ਉਸ ਨੂੰ ਕਾਬੂ ਕਰਨ ਦੇ ਲਈ ਕੀ ਕੀ ਪ੍ਰਕਿਰਿਆਵਾਂ ਚੋਂ ਲੰਘਣਾ ਪਊ ਔਰ ਕਦੋਂ ਤੱਕ ਉਹ ਕਾਬੂ ਆ ਸਕਦਾ?
ਅਸੀਂ ਜਿਹੜੀ ਹੈਗੀ ਆ ਉਸ ਦੀ ਇੱਥੇ ਆਪਣੀ ਐਲ ਓ ਸੀ ਜਾਰੀ ਕਰਾਵਾਂਗੇ।
ਜੀ।
ਅਗਰ ਉੱਥੇ ਇੰਟਰਪੋਲ ਰਾਹੀਂ ਲਿਖਣਾ ਪਿਆ ਤਾਂ ਗੌਰਮੈਂਟ ਨੂੰ ਵੀ ਲਿਖਵਾਵਾਂਗੇ ਆਪਣੀ ਗੌਰਮੈਂਟ ਤੋਂ।
ਹੂੰ
ਤੀਜਾ, ਜਿਹੜੀ ਉਹਦੀ ਇੱਥੇ ਪ੍ਰਾਪਰਟੀ ਪਈ ਹੈ ਪਿੰਡ 'ਚ, ਜੇ ਉਹ ਨਹੀਂ ਆਊਗਾ ਤਾਂ ਜੇ ਉਹਦੀ ਪ੍ਰਾਪਰਟੀ ਜਿਹੜੀ ਉਹਦੇ ਨਾਂ 'ਤੇ ਹੋਊਗੀ ਉਹ ਸਾਰੀ ਅਸੀਂ ਅਟੈਚ ਕਰਾਂਗੇ ਇਹਨੂੰ ਪੀਓ ਬਣਵਾ ਕੇ।
ਜੀ। ਹੂੰ ਇਹ ਸਾਰੇ ਕੰਮ ਦੇ ਵਿੱਚ ਕਿੰਨਾ ਸਮਾਂ ਲੱਗ ਸਕਦਾ ਹੈ?
ਜਿਹੜਾ ਪੀਓ ਬਣਨ ਦਾ ਸਮਾਂ ਹੁੰਦਾ ਐਟ ਲੀਸਟ ਨੱਬੇ ਦਿਨ ਵੀ ਲੱਗ ਸਕਦੇ ਨੇ ਉਹਨੂੰ ਪੀਓ ਬਣਾਉਣ ਵਾਸਤੇ, ਉਹਦੇ ਅਰੈਸਟ ਵਾਰੰਟ ਲੈਣ ਵਾਸਤੇ।
ਹੂੰ
ਉਸ ਤੋਂ ਬਾਅਦ ਫਿਰ ਉਹ ਕੋਰਟ ਵੱਲੋਂ ਪੀਓ ਬਣੂਗਾ।
ਇੱਕ ਸਮਾਂ ਹੈ ਜਿਹੜਾ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਤੁਸੀਂ ਦੱਸਿਆ ਕਿ ਉਹ ਲੰਘਣਾ ਪੈਣਾ ਹੈ, ਜਦੋਂ ਉਸ ਨੂੰ ਭਗੌੜਾ ਕਰਾਰ ਦਿੱਤੇ ਜਾਣਾ ਹੈ ਜਾਂ ਪ੍ਰਾਪਰਟੀ ਅਟੈਚ ਕਰਨੀ ਹੈ ਕਿ ਨਹੀਂ ਕਰਨੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੈ। ਇਸ ਵਕਤ ਸੁਖਜੀਤ ਸਿੰਘ ਜੇਲ੍ਹ ਭੇਜ ਦਿੱਤਾ ਗਿਆ ਜਾਂ ਉਸ ਤੋਂ ਹਾਲੇ ਵੀ ਪੁੱਛਗਿੱਛ ਜਾਰੀ ਹੈ?
ਨਹੀਂ, ਪਹਿਲਾਂ ਉਹਦਾ ਚਾਰ ਦਿਨ ਦਾ ਰਿਮਾਂਡ ਲਿਆ ਸੀ ਅਸੀਂ। ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਅਸੀਂ ਤਿੰਨ ਦਿਨ ਦਾ ਹੋਰ ਉਹ ਤੋਂ ਰਿਮਾਂਡ ਲਿਆ ਵੀ ਜਿਹੜਾ ਕਿ ਦੂਜਾ ਉਹਦਾ ਭਰਾ ਦਾ ਘਰ ਹੈ ਉਹ ਵੀ ਅਸੀਂ ਸਰਚ ਕਰਨਾ ਹੈਗਾ, ਵੀ ਉਹਦਾ ਭਰਾ ਜਿਹੜਾ ਸੀਗਾ ਪਹਿਲਾਂ ਇੱਥੇ ਸੀਗਾ, ਚਲਾ ਗਿਆ, ਉਹਦਾ ਭਰਾ ਦਾ ਵੀ ਅਸੀਂ ਘਰ ਸਰਚ ਕਰਨਾ, ਸਰਚ ਵਾਰੰਟ ਲਿੱਤੇ ਨੇ ਉਹਨਾਂ ਦੇ ਵੀ।
ਹੂੰ ਜੀ।
ਅਤੇ ਤਿੰਨ ਦਿਨ ਦਾ ਅਸੀਂ ਹੋਰ ਉਹਦਾ ਰਿਮਾਂਡ ਲੈ ਕੇ ਆਏ ਹਾਂ ਅਤੇ ਬਰੀਕੀ ਨਾਲ ਕੋਈ ਇਨਵੈਸਟੀਗੇਸ਼ਨ ਪਾਰਟ ਤੋਂ ਕੋਈ ਕਮੀ ਨਾ ਰਹਿ ਜੇ, ਇਸ ਕਰਕੇ ਅਸੀਂ ਹੋਰ ਉਹਦਾ ਤਿੰਨ ਦਿਨ ਦਾ ਰਿਮਾਂਡ ਲਿਆ।
ਜੀ। ਹੂੰ ਜਦੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਆਏ ਦਿਨ ਕੋਈ ਨਾ ਕੋਈ ਕਿਸੇ ਲਾਲਚ ਵਿੱਚ ਜਾਂ ਕਿਸੇ ਡਰ ਦੇ ਵਿੱਚ ਜਾਂ ਕਿਸੇ ਫਿਰੌਤੀ ਮੰਗਣ ਦੇ ਕੇਸ ਵਿੱਚ ਹੋ ਜਾਂਦੀਆਂ ਨੇ, ਪੁਲਿਸ ਕੋਲ ਜਦੋਂ ਇਸ ਤਰ੍ਹਾਂ ਦੇ ਦੇਰੀ ਨਾਲ ਵੀ ਸ਼ਿਕਾਇਤ ਮਿਲਦੀ ਹੈ ਕਿ ਇਸ ਮਤਲਬ ਸੰਭਾਵਨਾ ਬਣੀ ਰਹਿੰਦੀ ਹੈ ਕਿ ਚਾਹੇ ਦੇਰੀ ਨਾਲ ਮਿਲੀ ਇਨਫੋਰਮੇਸ਼ਨ ਹੈ ਉਸ ਦੇ ਵਿੱਚ ਵੀ ਨਤੀਜੇ ਕੱਢੇ ਜਾ ਸਕਦੇ ਆ, ਕ੍ਰਾਈਮ ਭਾਵੇਂ ਪਹਿਲਾਂ ਦਾ ਹੋਇਆ ਹੋਵੇ ਉਸ ਨੂੰ ਵੀ ਸਲਾਖਾਂ ਪਿੱਛੇ ਪਹੁੰਚਾਇਆ ਜਾ ਸਕਦਾ।
ਬਿਲਕੁਲ, ਚਾਹੇ ਦੋ ਦਿਨ ਪਹਿਲਾਂ ਹੋਇਆ ਹੋਵੇ, ਚਾਹੇ ਛੇ ਮਹੀਨੇ ਪਹਿਲਾਂ ਹੋਇਆ ਹੋਵੇ, ਕ੍ਰਾਈਮ ਤਾਂ ਕ੍ਰਾਈਮ ਹੈ।
ਜਦੋਂ ਵੀ ਕੋਈ ਇਨਫੋਰਮੇਸ਼ਨ ਜਾਂ ਡਿਵੈਲਪਮੈਂਟ ਹੁੰਦੀ ਹੈ, ਕੋਈ ਵੀ ਐਸਐਚਓ ਜਾਂ ਪੁਲਿਸ ਅਫਸਰ ਇਹ ਨਹੀਂ ਚਾਹੁੰਦਾ ਮੇਰੇ ਏਰੀਏ 'ਚ ਕੋਈ ਬਲਾਈਂਡ ਚੀਜ਼ ਰਹਿ ਜੇ। ਹਰੇਕ ਦੀ ਇਹ ਹੁੰਦੀ ਹੈ ਵੀ ਜੇ ਮੇਰੇ ਏਰੀਏ 'ਚ ਵਾਰਦਾਤ ਹੋਈ ਹੈ ਵੀ ਮੈਂ ਇਹਨੂੰ ਟਰੇਸ ਕਰਨਾ।
ਜੀ।
ਕੋਈ ਵੀ ਐਸਐਚਓ ਇਹ ਨਹੀਂ ਚਾਹੁੰਦਾ ਵੀ ਮੈਂ ਆਪਣੇ ਏਰੀਏ 'ਚ ਕੋਈ ਮਰਡਰ ਹੋ ਗਿਆ, ਚਾਹੇ ਕੁਝ ਅਟੈਂਪਟ ਟੂ ਮਰਡਰ ਹੋ ਗਿਆ, ਕੋਈ ਵੀ ਚੀਜ਼ ਹੋ ਜਾਵੇ, ਵੀ ਮੈਂ ਇਹਨੂੰ ਟਰੇਸ ਕਰਨਾ, ਅਨਟਰੇਸ ਨਾ ਰਵੇ।
ਹੂੰ ਇਸ ਸਾਰੇ ਕੇਸ ਨੂੰ ਸੁਲਝਾਉਣ ਦੇ ਵਿੱਚ ਤੁਹਾਡਾ ਤੇ ਤੁਹਾਡੀ ਟੀਮ ਦਾ ਕਿਸ ਤਰ੍ਹਾਂ ਦਾ ਸਹਿਯੋਗ ਸੀ ਔਰ ਕਿੰਨੇ ਟੀਮ ਦੇ ਮੈਂਬਰ ਲੱਗੇ ਇਸ ਸਾਰੇ ਕੇਸ ਨੂੰ ਲੱਭਣ ਦੇ ਵਾਸਤੇ?
ਸਾਡੀ ਇਸ ਟੀਮ ਨੂੰ ਸਾਡੇ ਸੀਪੀ ਸਾਹਿਬ ਸਪਨ ਸ਼ਰਮਾ ਜੀ, ਜਿਹੜੇ ਸਾਡੇ ਸੀਪੀ ਲੁਧਿਆਣਾ ਹੈਗਾ, ਉਹਨਾਂ ਨੇ ਏਡੀਸੀਪੀ ਟੂ ਕਰਨਵੀਰ ਸਿੰਘ ਤੇ ਮੇਰੀ ਟੀਮ, ਮੇਰੇ ਨਾਲ ਮੇਰਾ ਐਸਐਚਓ ਤੇ ਚਾਰ ਮੁਲਾਜ਼ਮ ਹੋਰ, ਅਸੀਂ ਇਕੱਠਿਆਂ ਨੇ ਆਪਣੇ ਸੀਪੀ ਸਾਹਿਬ ਦੀ ਗਾਈਡਲਾਈਨ ਤੋਂ ਅਸੀਂ ਇੱਥੇ ਤੱਕ ਪਹੁੰਚੇ ਸੀਗੇ।
ਹੂੰ ਔਰ ਇਸ ਕੇਸ ਦੇ ਵਿੱਚ ਸੰਭਾਵਨਾ ਇਹੀ ਹੈ ਕਿ ਹੁਣ ਜਿਹੜਾ ਸੁਖਜੀਤ ਕਾਤਲ ਕਾਬੂ ਆ ਗਿਆ, ਉਸ ਨੂੰ ਤੇ ਸਜ਼ਾ ਮਿਲਣੀ ਮਿਲਣੀ ਹੈ ਇਸ ਕਤਲ ਦੀ, ਤੇ ਇਸ ਦੇ ਨਾਲ ਨਾਲ ਜਿਹੜਾ ਬਾਹਰ ਬੈਠਾ ਚਰਨਜੀਤ ਹੈ, ਜਿਹੜਾ ਸਾਜ਼ਿਸ਼ ਕਰਤਾ ਸੀ ਇਸ ਕੇਸ ਦਾ, ਜਿਵੇਂ ਤੁਸੀਂ ਦੱਸਿਆ, ਉਹ ਵੀ ਜਲਦੀ ਜਿਹੜਾ ਸਲਾਖਾਂ ਪਿੱਛੇ ਜਾ ਸਕਦਾ।
ਹਾਂਜੀ ਬਿਲਕੁਲ, ਉਹਦੇ ਪਿੱਛੇ ਵੀ ਅਸੀਂ ਜਿਹੜੀ ਆਪਣੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਾਂਗੇ ਤਾਂ ਕਿ ਉਹਨੂੰ ਵੀ ਬਾਹਰੋਂ ਲਿਆ ਸਕੀਏ।
ਹੂੰ
ਇਹ ਅਸੀਂ ਪੂਰੀ ਆਪਣੀ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰਾਂਗੇ।
ਇਸ ਕੇਸ ਬਾਰੇ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
ਠੀਕ ਹੈ, thank you ਜੀ।